ਤੇ ਚੰਡੀਗੜ੍ਹ ਦੇ ਲੋਕ ਫੈਂਸੀ ਨੰਬਰਾਂ ਦੇ ਸ਼ੌਕੀਨ ਨੇ। ਦੱਸ ਦਈਏ ਕਿ 0001 ਜਿਹੜਾ ਇੱਕ ਨੰਬਰ ਹੈ, ਰਜਿਸਟ੍ਰੇਸ਼ਨ ਨੰਬਰ, ਉਸ ਦੀ ਕੀਮਤ 31 ਲੱਖ ਰੁਪਏ ਹੈ ਤੇ 31 ਲੱਖ ਰੁਪਏ ਦੇ ਵਿੱਚ ਇਹ ਨੰਬਰ ਜਿਹੜਾ ਨਿਲਾਮ ਹੋਇਆ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਲੋਕ ਫੈਂਸੀ ਨੰਬਰਾਂ ਤੋਂ ਜਾਣੇ ਜਾਂਦੇ ਨੇ, ਆਪਣੀ ਗੱਡੀਆਂ ਦੇ ਪਿੱਛੇ ਉਹ ਫੈਂਸੀ ਨੰਬਰ ਲਗਾਉਣ ਦੇ ਸ਼ੌਕੀਨ ਨੇ। ਦੱਸ ਦਈਏ ਕਿ ਉਹ ਇਹਨਾਂ ਨੰਬਰਾਂ ਨੂੰ ਲੈ ਕੇ ਇੰਨੇ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ ਕਿ ਲੱਖਾਂ ਦੀ ਕੀਮਤਾਂ ਦੇ ਵਿੱਚ ਵੀ ਜਿਹੜੇ ਨੰਬਰ ਖਰੀਦ ਲੈਂਦੇ ਨੇ। ਤਾਂ ਹੁਣ RLA ਦੇ ਵੱਲੋਂ ਈ ਨਿਲਾਮੀ ਕਰਵਾਈ ਗਈ ਔਰ ਇਸ ਈ ਨਿਲਾਮੀ ਦੇ ਵਿੱਚ 31 ਲੱਖ ਰੁਪਏ ਦੇ ਵਿੱਚ 0001 ਨੰਬਰ ਜਿਹੜਾ ਵੇਚਿਆ ਗਿਆ ਹੈ ਤੇ ਜਿਸ ਨੂੰ ਖਰੀਦਿਆ ਵੀ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨੰਬਰ ਨੇ, ਉਹ ਮਹਿੰਗੀਆਂ ਕੀਮਤਾਂ ਤੇ ਜਿਹੜੇ ਖਰੀਦੇ ਗਏ ਨੇ, ਲੱਖਾਂ ਦੇ ਵਿੱਚ ਉਹਨਾਂ ਦੀ ਕੀਮਤਾਂ ਨੇ ਤੇ ਇੱਕ ਇੱਕ ਨੰਬਰ ਦੀ ਕੀਮਤ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ। ਚੰਡੀਗੜ੍ਹ ਦੇ ਲੋਕ ਆਪਣੀਆਂ ਆਲੀਸ਼ਾਨ ਕਾਰਾਂ ਦੇ ਨਾਲੋਂ ਆਪਣੇ ਨੰਬਰ ਬਾਰੇ ਜ਼ਿਆਦਾ ਚਿੰਤਤ ਨੇ। ਯੂਟੀ ਚੰਡੀਗੜ੍ਹ ਦੇ ਲੋਕ ਫੈਂਸੀ ਅਤੇ ਵੀਆਈਪੀ ਵਾਹਨ ਨੰਬਰਾਂ ਪ੍ਰਤੀ ਇੰਨੇ ਭਾਵੁਕ ਨੇ, ਇਮੋਸ਼ਨਲ ਹੋ ਜਾਂਦੇ ਨੇ ਕਿ ਉਹ ਰਜਿਸਟ੍ਰੇਸ਼ਨ ਨੰਬਰ ਦੇ ਲਈ ਵਾਹਨ ਦੀ ਕੀਮਤ ਤੋਂ ਵੱਧ ਬੋਲੀ ਲਗਾਉਣ ਦੇ ਲਈ ਤਿਆਰ ਨੇ। ਤਾਜ਼ਾ ਮਾਮਲਾ ਚੰਡੀਗੜ੍ਹ ਦੀ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਦੁਆਰਾ ਆਯੋਜਿਤ ਈ ਨਿਲਾਮੀ ਦਾ ਹੈ, ਜਿਸ ਨੇ ਇੱਕ ਵਾਰ ਫਿਰ ਇਸ ਰੁਝਾਨ ਨੂੰ ਉਜਾਗਰ ਕੀਤਾ ਹੈ। ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਨੇ ਯੂਟੀ ਚੰਡੀਗੜ੍ਹ ਦੇ ਦਫ਼ਤਰ ਨੇ 18 ਮਈ ਤੋਂ 20 ਮਈ ਤੱਕ ਵਾਹਨ ਨੰਬਰ 0001 ਤੋਂ 9999 ਤੱਕ ਨਵੀਂ ਸੀਰੀਜ਼ CH01 CZ ਦੇ ਵਾਹਨ ਰਜਿਸਟ੍ਰੇਸ਼ਨ ਨੰਬਰਾਂ ਦੀ ਈ ਨਿਲਾਮੀ ਕੀਤੀ ਹੈ, ਜਿਸ ਦੇ ਵਿੱਚ ਪਿਛਲੀ ਲੜੀ ਦੇ ਬਚੇ ਹੋਏ ਫੈਂਸੀ ਵਿਸ਼ੇਸ਼ ਰਜਿਸਟ੍ਰੇਸ਼ਨ ਨੰਬਰਾਂ ਦੀ ਨਿਲਾਮੀ ਕੀਤੀ ਗਈ ਹੈ। ਨਿਲਾਮੀ ਤੋਂ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਯੂਟੀ ਚੰਡੀਗੜ੍ਹ ਨੂੰ 2,94,21,000 ਰੁਪਏ ਦਾ ਮਾਲੀਆ ਪ੍ਰਾਪਤ ਹੋਇਆ ਹੈ। ਰਜਿਸਟ੍ਰੇਸ਼ਨ ਨੰਬਰ CH01 CZ 0001 31 lakh ਰੁਪਏ ਦੇ ਵਿੱਚ ਨਿਲਾਮ ਹੋਇਆ ਹੈ। ਤੇ ਬਾਕੀ ਫੈਂਸੀ ਨੰਬਰਾਂ ਦੀ ਜਿਹੜੀ ਕੀਮਤ ਹੈ, ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਜਦ ਕਿ 0007 ਸੀਰੀਜ਼ ਵਾਲਾ ਨੰਬਰ 13,60,000 ਰੁਪਏ ਦੇ ਵਿੱਚ ਨਿਲਾਮ ਹੋਇਆ ਹੈ। ਇਸ ਤੋਂ ਇਲਾਵਾ 9999 ਨੰਬਰ 9,40,000 ਰੁਪਏ 'ਚ ਨਿਲਾਮ ਹੋਇਆ। ਇਸੇ ਤਰ੍ਹਾਂ 0009 ਨੰਬਰ 9,17,000 ਰੁਪਏ ਦੇ ਵਿੱਚ ਨਿਲਾਮ ਹੋਇਆ, ਜਦਕਿ 0003 ਨੰਬਰ 7,73,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ ਇਸੇ ਤਰ੍ਹਾਂ 0005 ਨੰਬਰ 7,66,000 ਰੁਪਏ ਦੇ ਵਿੱਚ ਨਿਲਾਮ ਹੋਇਆ। 0008 ਨੰਬਰ 6,39,000 ਰੁਪਏ ਦੇ ਵਿੱਚ ਨਿਲਾਮ ਹੋਇਆ। 0006 ਨੰਬਰ 5,26,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ 0010 ਨੰਬਰ 5,50,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ ਇਸੇ ਤਰ੍ਹਾਂ 1000 ਨੰਬਰ 4,22,000 ਰੁਪਏ ਦੇ ਵਿੱਚ ਨਿਲਾਮ ਹੋਇਆ।
ਤੇ ਚੰਡੀਗੜ੍ਹ ਦੇ ਲੋਕ ਫੈਂਸੀ ਨੰਬਰਾਂ ਦੇ ਸ਼ੌਕੀਨ ਨੇ। ਦੱਸ ਦਈਏ ਕਿ 0001 ਜਿਹੜਾ ਇੱਕ ਨੰਬਰ ਹੈ, ਰਜਿਸਟ੍ਰੇਸ਼ਨ ਨੰਬਰ, ਉਸ ਦੀ ਕੀਮਤ 31 ਲੱਖ ਰੁਪਏ ਹੈ ਤੇ 31 ਲੱਖ ਰੁਪਏ ਦੇ ਵਿੱਚ ਇਹ ਨੰਬਰ ਜਿਹੜਾ ਨਿਲਾਮ ਹੋਇਆ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਲੋਕ ਫੈਂਸੀ ਨੰਬਰਾਂ ਤੋਂ ਜਾਣੇ ਜਾਂਦੇ ਨੇ, ਆਪਣੀ ਗੱਡੀਆਂ ਦੇ ਪਿੱਛੇ ਉਹ ਫੈਂਸੀ ਨੰਬਰ ਲਗਾਉਣ ਦੇ ਸ਼ੌਕੀਨ ਨੇ। ਦੱਸ ਦਈਏ ਕਿ ਉਹ ਇਹਨਾਂ ਨੰਬਰਾਂ ਨੂੰ ਲੈ ਕੇ ਇੰਨੇ ਜ਼ਿਆਦਾ ਇਮੋਸ਼ਨਲ ਹੋ ਜਾਂਦੇ ਨੇ ਕਿ ਲੱਖਾਂ ਦੀ ਕੀਮਤਾਂ ਦੇ ਵਿੱਚ ਵੀ ਜਿਹੜੇ ਨੰਬਰ ਖਰੀਦ ਲੈਂਦੇ ਨੇ। ਤਾਂ ਹੁਣ RLA ਦੇ ਵੱਲੋਂ ਈ ਨਿਲਾਮੀ ਕਰਵਾਈ ਗਈ ਔਰ ਇਸ ਈ ਨਿਲਾਮੀ ਦੇ ਵਿੱਚ 31 ਲੱਖ ਰੁਪਏ ਦੇ ਵਿੱਚ 0001 ਨੰਬਰ ਜਿਹੜਾ ਵੇਚਿਆ ਗਿਆ ਹੈ ਤੇ ਜਿਸ ਨੂੰ ਖਰੀਦਿਆ ਵੀ ਗਿਆ ਹੈ। ਇਸ ਤੋਂ ਇਲਾਵਾ ਹੋਰ ਵੀ ਜਿਹੜੇ ਨੰਬਰ ਨੇ ਉਹ ਮਹਿੰਗੀਆਂ ਕੀਮਤਾਂ ਤੇ ਜਿਹੜੇ ਖਰੀਦੇ ਗਏ ਨੇ, ਲੱਖਾਂ ਦੇ ਵਿੱਚ ਉਹਨਾਂ ਦੀ ਕੀਮਤਾਂ ਨੇ ਤੇ ਇੱਕ ਇੱਕ ਨੰਬਰ ਦੀ ਕੀਮਤ ਤੁਹਾਨੂੰ ਇਸ ਪੂਰੀ ਵੀਡੀਓ ਦੇ ਵਿੱਚ ਦੱਸਾਂਗੇ। ਚੰਡੀਗੜ੍ਹ ਦੇ ਲੋਕ ਆਪਣੀਆਂ ਆਲੀਸ਼ਾਨ ਕਾਰਾਂ ਦੇ ਨਾਲੋਂ ਆਪਣੇ ਨੰਬਰ ਬਾਰੇ ਜ਼ਿਆਦਾ ਚਿੰਤਤ ਨੇ। ਯੂਟੀ ਚੰਡੀਗੜ੍ਹ ਦੇ ਲੋਕ ਫੈਂਸੀ ਅਤੇ ਵੀਆਈਪੀ ਵਾਹਨ ਨੰਬਰਾਂ ਪ੍ਰਤੀ ਇੰਨੇ ਭਾਵੁਕ ਨੇ, ਇਮੋਸ਼ਨਲ ਹੋ ਜਾਂਦੇ ਨੇ ਕਿ ਉਹ ਰਜਿਸਟ੍ਰੇਸ਼ਨ ਨੰਬਰ ਦੇ ਲਈ ਵਾਹਨ ਦੀ ਕੀਮਤ ਤੋਂ ਵੱਧ ਬੋਲੀ ਲਗਾਉਣ ਦੇ ਲਈ ਤਿਆਰ ਨੇ। ਤਾਜ਼ਾ ਮਾਮਲਾ ਚੰਡੀਗੜ੍ਹ ਦੀ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਦੁਆਰਾ ਆਯੋਜਿਤ ਈ ਨਿਲਾਮੀ ਦਾ ਹੈ, ਜਿਸ ਨੇ ਇੱਕ ਵਾਰ ਫਿਰ ਇਸ ਰੁਝਾਨ ਨੂੰ ਉਜਾਗਰ ਕੀਤਾ ਹੈ। ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਨੇ ਯੂਟੀ ਚੰਡੀਗੜ੍ਹ ਦੇ ਦਫ਼ਤਰ ਨੇ 18 ਮਈ ਤੋਂ 20 ਮਈ ਤੱਕ ਵਾਹਨ ਨੰਬਰ 0001 ਤੋਂ 9999 ਤੱਕ ਨਵੀਂ ਸੀਰੀਜ਼ CH01 CZ ਦੇ ਵਾਹਨ ਰਜਿਸਟ੍ਰੇਸ਼ਨ ਨੰਬਰਾਂ ਦੀ ਈ ਨਿਲਾਮੀ ਕੀਤੀ ਹੈ, ਜਿਸ ਦੇ ਵਿੱਚ ਪਿਛਲੀ ਲੜੀ ਦੇ ਬਚੇ ਹੋਏ ਫੈਂਸੀ ਵਿਸ਼ੇਸ਼ ਰਜਿਸਟ੍ਰੇਸ਼ਨ ਨੰਬਰਾਂ ਦੀ ਨਿਲਾਮੀ ਕੀਤੀ ਗਈ ਹੈ। ਨਿਲਾਮੀ ਤੋਂ ਰਜਿਸਟ੍ਰੇਸ਼ਨ ਅਤੇ ਲਾਇਸੈਂਸਿੰਗ ਅਥਾਰਟੀ ਯੂਟੀ ਚੰਡੀਗੜ੍ਹ ਨੂੰ 2,94,21,000 ਰੁਪਏ ਦਾ ਮਾਲੀਆ ਪ੍ਰਾਪਤ ਹੋਇਆ ਹੈ। ਰਜਿਸਟ੍ਰੇਸ਼ਨ ਨੰਬਰ CH01 CZ 0001 31 lakh ਰੁਪਏ ਦੇ ਵਿੱਚ ਨਿਲਾਮ ਹੋਇਆ। ਤੇ ਬਾਕੀ ਫੈਂਸੀ ਨੰਬਰਾਂ ਦੀ ਜਿਹੜੀ ਕੀਮਤ ਹੈ ਉਹ ਵੀ ਤੁਹਾਨੂੰ ਦੱਸ ਦਿੰਦੇ ਆ, ਜਦ ਕਿ 0007 ਸੀਰੀਜ਼ ਵਾਲਾ ਨੰਬਰ 13,60,000 ਰੁਪਏ ਦੇ ਵਿੱਚ ਨਿਲਾਮ ਹੋਇਆ ਹੈ। ਇਸ ਤੋਂ ਇਲਾਵਾ 9999 ਨੰਬਰ 9,40,000 ਰੁਪਏ 'ਚ ਨਿਲਾਮ ਹੋਇਆ। ਇਸੇ ਤਰ੍ਹਾਂ 0009 ਨੰਬਰ 9,17,000 ਰੁਪਏ ਦੇ ਵਿੱਚ ਨਿਲਾਮ ਹੋਇਆ, ਜਦਕਿ 0003 ਨੰਬਰ 7,73,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ ਇਸੇ ਤਰ੍ਹਾਂ 0005 ਨੰਬਰ 7,66,000 ਰੁਪਏ ਦੇ ਵਿੱਚ ਨਿਲਾਮ ਹੋਇਆ। 0008 ਨੰਬਰ 6,39,000 ਰੁਪਏ ਦੇ ਵਿੱਚ ਨਿਲਾਮ ਹੋਇਆ। 0006 ਨੰਬਰ 5,26,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ 0010 ਨੰਬਰ 5,50,000 ਰੁਪਏ ਦੇ ਵਿੱਚ ਨਿਲਾਮ ਹੋਇਆ ਤੇ ਇਸੇ ਤਰ੍ਹਾਂ 1000 ਨੰਬਰ 4,22,000 ਰੁਪਏ ਦੇ ਵਿੱਚ ਨਿਲਾਮ ਹੋਇਆ।